ਤਾਲੀ ਕਮਾਨੀ ਸੰਸਦ ਸਾਹਿਬ ਪਰ ਫਸਟ ਨਾਈਟ ਤੁਸੀਂ ਦੇਖ ਹੀ ਰਹੇ ਹੋ ਇੱਥੇ ਲੋਕਾਂ ਨੂੰ ਮਿਲਣ ਆਏ ਆਂ ਔਰ ਖਾਸ ਤੌਰ ਤੇ ਸਾਡੀਆਂ ਭੈਣਾਂ ਇਨੇ ਨੰਬਰਸ ਚ ਆਈਆਂ ਨੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦਾ ਵੀ ਮੁੱਦਾ ਹੈ ਮੈਂ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਅੱਜ ਵੀ ਅੰਮ੍ਰਿਤਸਰ ਦੀ ਜਨਤਾ ਉਹੀ ਚਾਹੁੰਦੀ ਹੈ ਤੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਕਿ ਇਹ ਜਿਹੜੀ ਡਿਵੈਲਪਮੈਂਟ ਹੈ ਜਿਹੜੇ ਇਸ਼ੂਸ ਨੇ ਉਹੀ ਹੱਲੇ ਵੀ ਇਸ਼ੂਸ ਨੇ ਲੇਕਿਨ ਦੁਨੀਆ ਕਿੱਥੇ ਦੀ ਕਿੱਥੇ ਚਲੀ ਗਈ ਹੈ ਜਦੋਂ ਮੈਂ ਤੁਹਾਡੇ ਨਾਲ ਉਦੋਂ ਗੱਲ ਕਰਦਾ ਸੀ ਆਈਟੀ ਸਭ ਤੋਂ ਜ਼ਰੂਰੀ ਸੀ ਅਸੀਂ ਉਹ ਵੀ ਮਿਸ ਕਰ ਗਏ ਹੁਣ ਆਈਟੀ ਵੀ ਪਿੱਛੇ ਚਲੀ ਗਈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਸਭ ਤੋਂ ਅੱਗੇ ਆ ਅਸੀਂ ਤਾਂ ਆਈਟੀ ਤੱਕ ਨਹੀਂ ਪਹੁੰਚੇ ਆਰਟੀਫੀਸ਼ੀਅਲ ਇੰਟੈਲੀਜੈਂਸ ਤਾਂ ਬਾਅਦ ਚ ਆਣੀ ਆ ਇਸ ਕਰਕੇ ਤੁਹਾਡੇ ਥਰੂ ਮੈਂ ਉਹੀ ਰਿਕਵੈਸਟ ਕਰਦਾ ਸਾਰੇ ਭਰਾਵਾ ਭੈਣਾਂ ਨੂੰ ਮਾਪਿਆਂ ਨੂੰ ਕਿ ਐਜੂਕੇਸ਼ਨ 'ਚ ਅਸੀਂ ਫੋਕਸ ਕਰੀਏ ਅਗਰ ਅਸੀਂ ਆਪਣੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਨਹੀਂ ਦਿੱਤੀ ਜਿਹਦੇ ਨਾਲ ਉਹਨਾਂ ਦੀ ਸਕਿੱਲ ਆਵੇ ਹੁਨਰ ਆਵੇ ਤੇ ਅਸੀਂ ਆਪਣੀ ਅਗਲੀ ਸਦੀਆਂ ਲਈ ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਉਹ ਅਸੀਂ ਅਦਾ ਨਹੀਂ ਕਰਾਂਗੇ ਸੰਤੂ ਸਾਹਿਬ ਅੱਜ ਬਿਹਾਰ ਦੇ ਵਿੱਚ ਵੀ ਪਾਜਪਾਦੀ ਜਿੱਤ ਹੋਈ ਹੈ ਇਹ ਵੀ ਕਹਿਣਾ ਚਾਹੋ ਜੀ ਸਾਹਮਣੇ ਵਿਜ਼ੀਬਲ ਹੈ ਉੱਥੇ ਵੀ ਡਿਵੈਲਪਮੈਂਟ ਦੀ ਜਿੱਤ ਹੈ ਕਾਫੀ ਕਮੈਂਟਰੀ ਆਈ ਹੈ ਉਤੋਂ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ ਜਿਹੜੀਆਂ ਫਿਗਰਸ ਨੇ ਆਏ ਦੇ ਸੇ ਫਿਗਰਸ ਸਪੀਕ ਫਾਰ ਥੈਮਸੈਲਵਸ ਤੁਸੀਂ ਨੰਬਰਸ ਦੇਖ ਲਓ ਅਕ੍ਰੋਸ ਦਾ ਬੋਰਡ ਸਪੋਰਟ ਮਿਲੀ ਹੈ ਔਰ ਇਹ ਡਿਵੈਲਪਮੈਂਟ এজেন্ডਾ ਜਿਹੜਾ ਪ੍ਰਾਈਮ ਮਿਨਿਸਟਰ ਦਾ ਹੈਗਾ ਤੇ ਵਿਹਾਰ ਚੀ ਮਿਨਿਸਟਰ ਦਾ ਹੈ ਪੰਜਾਬ ਚ ਵੀ ਡਿਵੈਲਪਮੈਂਟ ਦੀ ਬਹੁਤ ਜ਼ਰੂਰਤ ਹੈ ਸਰ ਸਿਆਰ ਦੀ ਗੱਲ ਪਾਇਪਾਂ ਦੇ ਨਾਲ ਲੱਗ ਲ ਕੀਤੀ ਹੈ 2021 ਨਾਲ ਚ ਲੋਕਾਂ ਦੇ ਵੱਲੋਂ ਕੀਤੀ ਗਈ ਹੈ ਜੀ ਇੱਥੇ ਆ ਕੇ ਮੈਂ ਤੇ ਜਿਹੜੀ ਗੱਲ ਤੁਹਾਨੂੰ ਕਹਿਣੀ ਸੀ ਮੈਂ ਕਹੀ ਆ ਮੰਗ ਕੀ ਆ ਲੋਕਾਂ ਦੀ ਕਿਹੜੇ ਕੰਮ ਹੋਣ ਵਾਲੇ ਨੇ ਮਤਰਦੇ ਵਿੱਚ ਤੁਹਾਨੂੰ ਹਾਂਜੀ ਤੁਹਾਨੂੰ ਜਿਆਦਾ ਪਤਾ ਹੋਣਾ ਚਾਹੀਦਾ ਕਿਹੜੇ ਕੰਮ ਹੋਣੇ ਚਾਹੀਦੇ ਆ ਲਾਅ ਐਂਡ ਆਰਡਰ ਵਧੀਆ ਹੋ ਗਿਆ ਇੱਥੇ ਕ੍ਰਾਈਮ ਘਟ ਗਿਆ ਨਸ਼ਾ ਘਟ ਗਿਆ ਇਹ ਸਾਰੇ ਇਸ਼ੂ ਪਾਣੀ ਕਲੀਨ ਵਾਟਰ ਦੀ ਗੱਲ ਕੀਤੀ ਸੀ ਅਸੀਂ ਇਹ ਸਫਾਈ ਦੀ ਅੱਜ ਮੈਂ ਮਜੀਠਾ ਰੋਡ ਤੇ ਜਾ ਰਿਹਾ ਸੀਗਾ ਇੱਕ ਉੱਥੇ ਊਮਨ ਸਟਾਰਟਅਪ ਹੈਗਾ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਨੇ ਉਹਨੂੰ ਹਾਈਲਾਈਟ ਰਸਤੇ 'ਚ ਰਸਟੇ ਗਾਰਬਜਰ ਦਾ ਸੁਟਿਆ ਹੋਇਆ ਲੋਕਾਂ ਨੇ ਤੁਸੀਂ ਆਪ ਹੀ ਦੇਖ ਰਹੇ ਹੋ ਤੁਸੀਂ ਕੌਨਸ਼ੀਅਸ ਕਰਵਾਓ ਲੋਕਾਂ ਨੂੰ ਠੀਕ ਹੈ ਕਿ ਭਈ ਇਹ ਸਾਡੀ ਹਾਲਤ ਹੈ